ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਝੋਨੇ ਦੀ ਪਨੀਰੀ ਬਾਰੇ, ਖਾਸ ਤੌਰ 'ਤੇ ਜਿਹੜੇ ਕਿਸਾਨ ਵੀਰਾਂ ਨੇ ਅਜੇ ਬਾਸਮਤੀ ਦੀ ਜਾਂ ਪੀ ਆਰ ਇੱਕ ਸੌ ਛੱਬੀ ਦੀ ਪਨੀਰੀ ਬੀਜਣੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਤੁਹਾਡਾ ਸਵਾਲ ਹੋਵੇ ਜ਼ਰੂਰ ਦੱਸਣਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਇਸ ਵਾਰ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਫਰਕ ਰਿਹਾ, ਟੈਂਪਰੇਚਰ ਬਹੁਤ ਅੱਪ ਰਿਹਾ। ਮੀਂਹ ਜਿਹੜਾ ਹੈਗਾ ਮਈ ਮਹੀਨੇ ਦੌਰਾਨ ਕੋਈ ਚੰਗੀ ਤਰ੍ਹਾਂ ਨਹੀਂ ਪਿਆ, ਜੂਨ 'ਚ ਵੀ ਅਜੇ ਤੱਕ ਨਹੀਂ ਪਿਆ, ਨੌ ਜੂਨ ਹੋ ਗਈ ਆ। ਅਤੇ ਧੂੜ ਭਰੀਆਂ ਹਨੇਰੀਆਂ ਤੇਜ਼ ਉਹ ਜ਼ਰੂਰ ਚੱਲੀਆਂ ਨੇ। ਜਿਹੜਾ ਆਪਣੇ ਪੱਛੋਂ ਵੱਲ ਦੀਆਂ ਹਵਾਵਾਂ ਜਾਂ ਹਵਾ ਬਦਲਦੀ ਰਹਿੰਦੀ, ਕਦੇ ਦੱਖਣ ਵੱਲ ਦੀਆਂ ਹਵਾਵਾਂ। ਤਾਂ ਪਨੀਰੀ ਦੇ ਵਿੱਚ ਕੀ ਹੋਇਆ, ਕਈ ਥਾਵਾਂ ਦੇ ਉੱਤੇ ਕਿਸਾਨ ਵੀਰਾਂ ਵੱਲੋਂ ਜਿਹੜੇ ਸਵਾਲ ਆਏ ਜਾਂ ਕਿਸਾਨ ਵੀਰਾਂ ਨੇ ਦੱਸਿਆ ਕਿ ਕਈ ਥਾਵਾਂ 'ਤੇ ਪਨੀਰੀ ਦੀ ਜਰਮੀਨੇਸ਼ਨ ਨਹੀਂ ਪੂਰੀ ਹੋਈ। ਕਈ ਥਾਵਾਂ ਦੇ ਉੱਤੇ ਪਨੀਰੀ ਜਿਹੜੀ ਹੈਗੀ ਹੈ ਜਦੋਂ ਗਰੋਥ ਕਰ ਰਹੀ ਸੀ ਉਸ ਟਾਈਮ ਦੇ ਉੱਤੇ ਉਹਦੇ ਪੱਤੇ ਉੱਪਰੋਂ ਸੁੱਕਣੇ ਸ਼ੁਰੂ ਹੋ ਗਏ, ਦੋਗੀਆਂ ਦੇ ਵਿੱਚ ਸੁੱਕਣ ਲੱਗ ਪਈ। ਅਤੇ ਕਈ ਥਾਵਾਂ ਦੇ ਉੱਤੇ ਪਨੀਰੀ ਦਾ ਹੀ ਵਾਧਾ ਜਿਹੜਾ ਪ੍ਰੋਪਰ ਉਹ ਨਹੀਂ ਹੋ ਰਿਹਾ। ਤਾਂ ਉਹਦੇ ਵਿੱਚ ਖਾਸ ਤੌਰ 'ਤੇ ਧਿਆਨ ਕਿਸਾਨ ਵੀਰੋ ਰੱਖਣ ਯੋਗ ਇਹ ਹੁੰਦਾ, ਆਮ ਤੌਰ 'ਤੇ ਕਈ ਕਿਸਾਨ ਵੀਰ ਕਹਿ ਦਿੰਦੇ ਆ, ਕਿਉਂਕਿ ਆਪਾਂ ਜਿਹੜਾ ਦੱਸਦੇ ਹੁੰਦੇ ਕਿ ਪਨੀਰੀ ਦੀ ਤਿਆਰੀ ਜਿਹੜੀ ਪੱਚੀ ਦਿਨ ਤੀਹ ਦਿਨ ਪਹਿਲਾਂ ਕਰਨੀ ਖੇਤ ਦੀ, ਫਿਰ ਦਸ ਦਿਨ ਪਹਿਲਾਂ ਸਰ੍ਹੋਂ ਦੀ ਖਲ ਪਾਉਣੀ, ਫਿਰ ਬਿਜਾਈ ਟਾਈਮ ਖਾਦਾਂ ਪਾਉਣੀਆਂ। ਕਈ ਕਿਸਾਨ ਵੀਰ ਕਹਿੰਦੇ ਅਸੀਂ ਕੁਛ ਨਹੀਂ ਕਰਦੇ, ਪਨੀਰੀ ਬਹੁਤ ਵਧੀਆ ਹੁੰਦੀ। ਦੇਖੋ, ਪਨੀਰੀ ਤੁਹਾਡੇ ਹੋ ਗਈ, ਇਹ ਦੂਜੇ ਕਿਸਾਨ ਵੀਰਾਂ ਨੂੰ ਨਾ ਥੋੜ੍ਹਾ ਜਿਹਾ ਨੁਕਸਾਨ ਨਾ ਕਰਾਇਆ ਕਰੋ, ਕਿਉਂਕਿ ਪਨੀਰੀ ਜਿਹੜਾ ਜਗ੍ਹਾ ਹੈ, ਜ਼ਮੀਨ ਆ, ਉਹ ਵੱਖ ਵੱਖ ਤਰ੍ਹਾਂ ਦੀ ਹੁੰਦੀ ਆ। ਕਈ ਵਾਰ ਜ਼ਮੀਨ ਆ ਜਿਹੜੀ ਉਹ ਹਲਕੇਪਣ 'ਚ ਆ ਜਾਂ ਦਰਮਿਆਨੇਪਣ 'ਚ ਆ ਜਾਂ ਭਾਰੇਪਣ 'ਚ ਆ, ਕੋਈ ਚੀਕਣੀ ਮਿੱਟੀ ਜ਼ਿਆਦਾ ਹੈ, ਕੁਛ ਜਿਹੜੀ ਹੈਗੀ ਆ ਮੈਰਾ ਕਿਸਮ ਦੀਆਂ ਆ ਜਾਂਦੀਆਂ ਨੇ, ਕੁਝ ਹਲਕੀਆਂ ਰੇਤਲੀਆਂ ਕਿਸਮ ਦੀਆਂ ਆ ਜਾਂਦੀਆਂ, ਥੋੜ੍ਹਾ ਰੇਤਲਾਪਣ ਜ਼ਿਆਦਾ ਹੁੰਦਾ। ਪਰ ਕਈ ਕਿਸਾਨ ਵੀਰਾਂ ਦੀ ਮਜਬੂਰੀ ਹੁੰਦੀ ਕਿ ਉਸ ਤਰ੍ਹਾਂ ਦੀ ਜ਼ਮੀਨ ਦੇ ਵਿੱਚ ਪਨੀਰੀਆਂ ਜਿਹੜੀਆਂ ਬੀਜਣੀਆਂ ਪੈਂਦੀਆਂ ਨੇ। ਤਾਂ ਕੁਛ ਨਹੀਂ ਕਰਨ ਦੇ ਵਿੱਚ ਕੋਈ ਵੱਡੀ ਆਪਣੀ ਉਪਲਬਧੀ ਨਹੀਂ ਹੈਗੀ, ਬਲਕਿ ਜਿਹੜੀ ਸੰਤੁਲਿਤ ਖੁਰਾਕ ਆ ਉਹ ਬੂਟਿਆਂ ਨੂੰ, ਫਸਲ ਨੂੰ ਦੇਣੀ ਚਾਹੀਦੀ ਆ। ਤਾਂ ਵੱਡਾ ਫਰਕ ਕਿੱਥੇ ਪੈਂਦਾ, ਜਿੱਥੇ ਤੁਸੀਂ ਖਾਦ, ਰੂੜੀ ਖਾਦ ਪਾਈ ਆ ਅਤੇ ਬਿਜਾਈ ਟਾਈਮ ਖਾਦਾਂ ਪਾਈਆਂ ਨੇ, ਉੱਥੇ ਤੁਹਾਡੀ ਪਨੀਰੀ ਜਿਹੜੀ ਦੂਜੀ ਪਨੀਰੀ ਨਾਲੋਂ ਜਿੱਥੇ ਖਾਦ ਖੁਰਾਕ ਨਹੀਂ ਪਾਈ ਉਹਦੇ ਨਾਲੋਂ ਫਰਕ 'ਚ ਰਹੂਗੀ ਨੱਬੇ ਪਰਸੈਂਟ ਪਨੀਰੀਆਂ ਨਾਲੋਂ। ਜਿਹੜੇ ਇੱਕ ਦੋ ਕਿਸਾਨ ਵੀਰ ਜਿੰਨਾ ਜਿਹੜੇ ਕੁਛ ਵੀ ਨਹੀਂ ਪਾਉਂਦੇ ਪਨੀਰੀ ਹੋ ਜਾਂਦੀ, ਚਲੋ ਕੁਦਰਤ ਵੱਲੋਂ ਹੋ ਜਾਂਦੀ ਆ। ਤਾਂ ਖਾਸ ਤੌਰ 'ਤੇ ਜਿਵੇਂ ਪੋਟਾਸ਼ ਤੱਤ ਤੁਸੀਂ ਪਾਉਣੇ ਬਿਜਾਈ ਟਾਈਮ, ਪੋਟਾਸ਼ ਤੱਤ ਫਸਲ ਨੂੰ, ਪੱਤਿਆਂ ਨੂੰ ਜਿਹੜੀ ਸਟਰੈਸ ਸਹਿਣ ਦੇ ਮਜ਼ਬੂਤ ਬਣਾਉਂਦਾ, ਕਿਉਂਕਿ ਉੱਚ ਤਾਪਮਾਨ, ਹਨੇਰੀ ਝੱਖੜ, ਇਹਦੇ ਵਿੱਚ ਜਿਹੜੇ ਪੱਤਿਆਂ ਨੂੰ ਕਾਫੀ ਨੁਕਸਾਨ ਹੁੰਦਾ। ਹਨੇਰੀ ਵਾਲਾ ਜਿਹੜਾ ਹੈਗਾ ਕੰਟਰੋਲ ਕਰਨਾ ਔਖਾ ਹੋ ਜਾਂਦਾ, ਪਰ ਫਿਰ ਵੀ ਜਿਹੜੇ ਬੂਟੇ ਜਿਹੜੇ ਪੱਤੇ ਥੋੜ੍ਹੇ ਜਿਹੇ ਸਖਤ ਜਾਨ ਹੁੰਦੇ ਆ, ਉਹਨਾਂ ਦਾ ਜਿਹੜਾ ਹੈਗਾ ਨੁਕਸਾਨ ਜਾਂ ਬਰਨਿੰਗ ਉੱਤੇ ਘੱਟ ਹੁੰਦੀ ਹੈ। ਫਿਰ ਕੁਝ ਕੁ ਕਿਸਾਨ ਵੀਰਾਂ ਨੇ ਜਿਵੇਂ ਰਾਹ ਦੇ ਨੇੜੇ ਪਨੀਰੀਆਂ ਜਾਂ ਕਈ ਕਿਸਾਨ ਵੀਰਾਂ ਦੇ ਖੇਤਾਂ ਦੇ ਨੇੜੇ, ਜਦੋਂ ਆਪਾਂ ਕਈ ਕਿਉਂਕਿ ਖੇਤਾਂ ਦੇ ਵਿੱਚ ਕਰਾਹ ਵੀ ਹੁਣ ਲਾਉਣਾ ਹੁੰਦਾ, ਉਹਦੇ ਨਾਲ ਦੋ ਦੋ ਤਿੰਨ ਤਿੰਨ ਦਿਨ ਧੂੜ ਪੈਂਦੀ ਰਹਿੰਦੀ ਹੈ। ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਸੀਗੀ ਕਿ ਧੂੜ ਮਿੱਟੀ ਜੇ ਪੈਂਦੀ ਹੈ ਨਾ, ਰਕਬਾ ਥੋੜ੍ਹਾ ਹੁੰਦਾ, ਆਪਾਂ ਪਾਣੀ ਦੀ ਇਕੱਲੇ ਸਿੰਪਲ ਪਾਣੀ ਦੀ ਸਪਰੇਅ ਜਿਹੜੀ ਸ਼ਾਮ ਨੂੰ ਜ਼ਰੂਰ ਮਾਰ ਦਿਆ ਕਰੋ। ਜਦੋਂ ਮੋਟਰ ਛੱਡਦੇ ਹਾਂ ਆਪਾਂ, ਇੱਕ ਸਪਰੇਅ ਉੱਤੇ ਮਾਰ ਦਿਓ, ਉਹਦੇ ਨਾਲ ਬਹੁਤ ਫਰਕ ਪੈਂਦਾ। ਉਹਦੇ ਨਾਲ ਫੋਟੋਸਿੰਥੈਟਿਕ ਏਰੀਆ ਨਾ, ਜੇ ਧੂੜ ਮਿੱਟੀ ਲਗਾਤਾਰ ਪਈ ਜਾਂਦੀ, ਇੱਕ ਤਾਂ ਕਰੁੰਬਲਾਂ ਨਾਜ਼ੁਕ ਹੁੰਦੀਆਂ, ਬੂਟੇ ਨਾਜ਼ੁਕ ਹੈ, ਬਰਨਿੰਗ ਹੁੰਦੀ, ਦੂਸਰਾ ਫੋਟੋਸਿੰਥੈਟਿਕ ਏਰੀਆ ਘੱਟਦਾ। ਜਿਹੜੀ ਸਿੱਧੋਂ ਤੁਸੀਂ ਇਹ ਮੰਨ ਲਓ ਕਿ ਜਿਹੜਾ ਸੋਲਰ ਵਾਲੇ ਜਿਹੜੇ ਪੈਨਲ ਆਪਾਂ ਮੋਟਰਾਂ ਵਾਲੇ ਲਾਏ ਹੁੰਦੇ, ਜੇ ਉਹ 'ਤੇ ਧੂੜ ਪੈ ਜੇ ਤਾਂ ਉਹ ਸਿਸਟਮ ਹੋ ਜਾਂਦਾ ਪੱਤਿਆਂ ਦੇ ਉੱਤੇ ਕਿ ਉਹ ਜਿਹੜੀ ਪ੍ਰੋਪਰ ਰੋਸ਼ਨੀ ਸਿੱਧੀ ਨਹੀਂ ਪੈਂਦੀ ਅਤੇ ਉਹ ਜਿਹੜੀ ਹੈਗੀ ਆ ਫਿਰ ਬਿਜਲੀ ਉੱਧਰ ਬਿਜਲੀ ਦੀ ਪੈਦਾਵਾਰ ਘੱਟ ਹੁੰਦੀ ਅਤੇ ਇੱਧਰ ਭੋਜਨ ਦੀ ਜਿਹੜੀ ਹੈਗੀ ਗਰੋਥ ਵਾਸਤੇ ਜਿਹੜੀ ਕੋਈ ਏ ਟੀ ਪੀ ਐਨਰਜੀ ਬਣਨੀ ਜਾਂ ਗਰੋਥ ਵਾਸਤੇ ਜਿਹੜਾ ਭੋਜਨ ਪਦਾਰਥ ਬਣਨੇ ਆ, ਉਹਨਾਂ ਦਾ ਫਰਕ ਪੈ ਜਾਂਦਾ। ਸੋ ਸਾਫ਼ ਪਾਣੀ ਦੀ ਸਪਰੇਅ ਵੀ ਬੜੀ ਮਹੱਤਵਪੂਰਨ। ਫੇਰ ਤੁਹਾਨੂੰ ਕਿਹਾ ਸੀ ਲੋਹਾ ਅਤੇ ਜਿੰਕ, ਲੋਹਾ ਜਿਹੜੀ ਉੱਨੀ ਪਰਸੈਂਟ ਫੈਰਸ ਸਲਫੇਟ ਅਤੇ ਜਿੰਕ ਇੱਕੀ ਪਰਸੈਂਟ, ਇਹਦੀਆਂ ਸਪਰੇਆਂ ਤੁਸੀਂ ਦੋ ਦੋ ਚਾਹੇ ਕਰ ਦਿਓ ਪੰਜ ਪੰਜ ਦਿਨ ਦੇ ਗੈਪ 'ਤੇ। ਪੰਜ ਤੋਂ ਦਸ ਗ੍ਰਾਮ ਜਿਹੜਾ ਪ੍ਰਤੀ ਲੀਟਰ ਪਾਣੀ ਲੋਹਾ ਅਤੇ ਪੰਜ ਗ੍ਰਾਮ ਜਿਹੜਾ ਹੈਗਾ ਜਿੰਕ ਇੱਕੀ ਪਰਸੈਂਟ, ਜਾਂ ਤੇਤੀ ਪਾ ਲਓ ਤਿੰਨ ਕੁ ਗ੍ਰਾਮ ਪ੍ਰਤੀ ਲੀਟਰ ਪਾਣੀ, ਇਹਦੀਆਂ ਸਪਰੇਆਂ ਤੁਸੀਂ ਦੋ ਦੋ ਤਿੰਨ ਤਿੰਨ ਕਰ ਦਿਓ ਅਤੇ ਦੋ ਕਿਸ਼ਤਾਂ ਆਪਾਂ ਯੂਰੀਆ ਦੀਆਂ ਪਾਉਣੀਆਂ। ਵੱਡਾ ਜਿਹੜਾ ਹੈਗਾ ਫਰਕ, ਕਈ ਕਿਸਾਨ ਵੀਰਾਂ ਨੇ ਕੀ ਕੀਤਾ, ਦੁਪਹਿਰ ਵੇਲੇ ਸੁੱਕੇ ਦੇ ਵਿੱਚ ਪਨੀਰੀ ਜਿਹੜੇ ਹੈਗੇ ਛਿੱਟਾ ਦੇ ਕੇ ਬੀਜ ਦਾ ਉੱਤੋਂ ਪਾਣੀ ਨਾਲ ਭਰ ਦਿੰਦੇ, ਉਹ ਵੀ ਤੱਤਾ ਹੋ ਜਾਂਦਾ, ਉਹਦੇ ਨਾਲ ਵੀ ਜਰਮੀਨੇਸ਼ਨ 'ਤੇ ਫਰਕ ਪੈਂਦਾ। ਮੈਂ ਇਹ ਵੀ ਬੇਨਤੀ ਸ਼ੁਰੂ 'ਚ ਕੀਤੀ ਕਿ ਸ਼ਾਮ ਨੂੰ ਲੇਟ ਜਾਂ ਸਵੇਰੇ ਅਰਲੀ ਮੋਰਨਿੰਗ ਜਿਹੜੀ ਪਨੀਰੀ ਦੀ ਬਿਜਾਈ ਕਰੋ। ਜਦੋਂ ਦੁਪਹਿਰ ਦੇ ਟਾਈਮ ਪਨੀਰੀ ਜਦੋਂ ਬੀਜੀ ਵੀ ਆ, ਖਾਸ ਤੌਰ 'ਤੇ ਪਹਿਲੇ ਪੰਜ ਸੱਤ ਦਿਨ ਜਿਹੜਾ ਹੈਗਾ ਖੇਤ ਦੇ ਵਿੱਚ ਦੁਪਹਿਰ ਵੇਲੇ ਪਾਣੀ ਜਿਹੜਾ ਹੈਗਾ ਦਸ ਦਿਨ ਤੱਕ ਖੜ੍ਹਾ ਨਹੀਂ ਹੋਣਾ ਚਾਹੀਦਾ। ਦਸ ਦਿਨ ਤੱਕ ਦੇ ਬਾਅਦ ਵੀ ਜੇ ਖੜ੍ਹਾ, ਉਹ ਵੀ ਸਟਰੈਸ ਦਿੰਦਾ, ਪਰ ਪਹਿਲੇ ਦਿਨਾਂ 'ਚ ਤਾਂ ਤੁਹਾਡੇ ਜਿਹੜੇ ਟੰਗੂਰ ਆ, ਜਿਹੜੇ ਉਹ ਸੀਡਲਿੰਗ ਆ, ਜਿਹੜਾ ਜਰਮੀਨੇਸ਼ਨ ਹੋ ਰਹੀ ਆ, ਉਹਨੇ ਹੀ ਸੜ ਜਾਣਾ ਹੈਗਾ। ਤਾਂ ਇਹ ਖਾਸ ਗੱਲਾਂ ਜਿਹੜੀਆਂ ਹੈਗੀਆਂ ਪੀ ਆਰ ਇੱਕ ਸੌ ਛੱਬੀ ਦੀਆਂ ਪਨੀਰੀਆਂ ਇਹ ਤੁਸੀਂ ਬੀਜਣੀਆਂ, ਬਾਸਮਤੀ ਦੀਆਂ ਪਨੀਰੀਆਂ ਬੀਜਣੀਆਂ ਨੇ, ਤਾਂ ਉਸ ਜਿਹੜਾ ਹੈਗਾ ਪਨੀਰੀਆਂ ਬੀਜਣ ਸਮੇਂ ਇਸ ਗੱਲ ਦਾ ਖਾਸ ਤੌਰ 'ਤੇ ਨੁਕਤਿਆਂ ਦਾ ਧਿਆਨ ਰੱਖਿਆ ਜੇ। ਬਿਜਾਈ ਟਾਈਮ ਪੋਟਾਸ਼ ਵਗੈਰਾ, zinc, single super phosphate, urea, ਜਿੰਨੀ ਵੀ ਡੋਜ਼ ਤੁਹਾਨੂੰ ਪਹਿਲਾਂ ਮੈਂ ਵੀਡੀਓ ਰਾਹੀਂ ਦੱਸਿਆ ਹੋਇਆ, ਉਹ ਖਾਦਾਂ ਜ਼ਰੂਰ ਪਾਇਓ ਅਤੇ ਜਿਹੜੀਆਂ ਸਪਰੇਆਂ ਨੇ ਆਪਾਂ ਜਿੰਕ ਤੱਤ, ਲੋਹਾ ਤੱਤ, ਉਹ ਜ਼ਰੂਰ ਕਰਿਆ ਜੇ। ਜੇ ਤੁਸੀਂ ਅਜੇ ਦਸ ਦਿਨ ਨੂੰ ਪਨੀਰੀ ਬੀਜਣੀ, ਥੋੜ੍ਹੀ ਬਹੁਤੀ ਰੂੜੀ ਦੀ ਖਾਦ ਪਾ ਲਓ ਸੁੱਕੀ ਬਣੀ ਹੋਈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼।